ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੰਟਾ ਔਲਖਾਂ ਵਾਲਾ ਤੇ ਤੁਸੀਂ ਜੁੜੇ ਆ ਦੋਸਤੋ Maan dairy farming face YouTube channel ਦੇ ਨਾਲ। ਦੋ ਤੁਸੀਂ ਸਕਰੀਨ ਉੱਤੇ ਕੱਟੀ ਦੇਖ ਰਹੇ ਹੋ ਦੋਸਤੋ, ਇਹ ਹੈਗੀ ਆ ਸੇਲ। ਤੇ ਜਿਹੜੇ ਦੋਸਤ ਵੀ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਜਿਹੜਾ ਬੈਲ ਨੂੰ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਇੱਕ ਦੋਸਤੋ ਬੇਨਤੀ ਹੋਰ ਵੀ, ਜੇ ਕਿਸੇ ਵੀਰ ਨੇ ਆਪਣੇ ਸੇਲ ਵਾਲੇ ਪਸ਼ੂ ਦੀ ਵੀਡੀਓ ਪਾਉਣੀ ਹੋਵੇ ਤਾਂ ਮੈਨੂੰ ਡੇਢ ਤੋਂ ਦੋ ਮਿੰਟ ਦੀ ਵੀਡੀਓ ਬਣਾ ਕੇ, ਟੇਢੇ ਮੋਬਾਈਲ ਨਾਲ ਵੀਡੀਓ ਬਣਾ ਕੇ ਮੇਰੇ WhatsApp number 'ਤੇ ਦੋਸਤੋ ਤੁਸੀਂ ਸੈਂਡ ਕਰ ਸਕਦੇ ਆ। ਮੇਰਾ WhatsApp number ਹੈ ਪਚਾਨਵੇਂ ਜ਼ੀਰੋ ਗਿਆਰਾਂ ਸਤਾਹਠ ਦੋ ਸੌ ਪੰਜਾਹ 'ਤੇ ਤੁਸੀਂ ਆਪਣੇ ਸੇਲ ਵਾਲੇ ਪਸ਼ੂ ਦੀ ਡੇਢ ਤੋਂ ਦੋ ਮਿੰਟ ਦੀ ਵੀਡੀਓ ਬਣਾ ਕੇ ਮੈਨੂੰ ਸੈਂਡ ਕਰ ਸਕਦੇ ਆ। ਆਪਾਂ ਤੁਹਾਡੀ ਜਿਹੜੀ ਵੀਡੀਓ ਐਡ ਕਰ ਦਿਆਂਗੇ ਪਸ਼ੂ ਦੀ। ਤੇ ਇਹ ਦੋਸਤੋ ਜੋ ਕੱਟੀ ਦੇਖ ਰਹੇ ਹੋ ਤੁਸੀਂ ਸਕਰੀਨ ਉੱਤੇ, ਇਹ ਦੋਸਤੋ ਪਿੰਡ ਹਰੀ ਨੌ ਤੇ ਜ਼ਿਲ੍ਹਾ ਦੋਸਤੋ ਇਹਨੂੰ ਪੈਂਦਾ ਫ਼ਰੀਦਕੋਟ ਤੇ ਬਾਈ ਕੋਲੇ ਸੇਲ ਆ। ਤੇ ਜੇ ਦੋਸਤੋ ਮੁੱਲ ਦੀ ਗੱਲ ਕਰੀਏ, ਇਹਦਾ ਮੁੱਲ ਬਾਈ ਜੀ ਨੇ ਮੰਗਿਆ ਪੰਦਰਾਂ ਹਜ਼ਾਰ ਰੁਪਈਆ। ਤੇ ਜੇ ਕਿਸੇ ਵੀਰ ਨੂੰ ਇਹ ਪਸੰਦ ਆਉਂਦੀ ਆ ਤੇ ਤੁਸੀਂ ਬਾਈ ਨਾਲ ਕਨੈਕਟ ਕਰਕੇ ਆਪ ਘਰੇ ਪਹੁੰਚ ਕੇ ਤਸੱਲੀ ਕਰਕੇ ਦੋਸਤੋ ਇੱਕ ਕੱਟੀ ਖਰੀਦ ਸਕਦੇ ਆ। ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਹੈ ਲਗਾਤਾਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਆਪਣਾ ਦੋਸਤੋ ਵੀਡੀਓ ਪਾਉਣ ਲਈ ਨੰਬਰ ਹੈ ਜਿਹੜਾ ਉੱਪਰ ਸਕਰੀਨ ਦੇ ਉੱਪਰ ਚੱਲ ਰਿਹਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।